ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ ਪੰਚਮ ਪਾਤਸ਼ਾਹ ਜੀ ਦੇ 9 ਛੰਤ ਸੰਪੂਰਨ ਹੋਏ ਸੀ। 459 ਅੰਗ ਤੇ ਪਾਤਸ਼ਾਹ ਜੀ ਦਾ ਇਸ ਅਗਲਾ ਸ਼ਬਦ ਆਰੰਭ ਹੋਇਆ ਸੀ। ਪਾਤਸ਼ਾਹ ਜੀ ਆਪਣੀ ਰਸਨਾ ਤੋਂ ਇਸ ਛੰਤ ਦੇ ਵਿੱਚ ਬਚਨ ਕਰਦੇ ਹੋਏ ਪਾਤਸ਼ਾਹ ਜੀ ਦੇ ਅਗਲੇ ਬੰਦ ਆਰੰਭ ਹੁੰਦੇ ਹਨ। ਚਾਰ ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਦੇ ਚੱਲ ਰਹੇ ਹਨ, ਜਿਹਦੇ ਵਿੱਚ ਦੋ ਬੰਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ ਸੀ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਮਿਲ ਸਖੀਆਂ ਪੁੱਛੈ ਕੋ ਕੰਤ ਨਿਸ਼ਾਨੀ, ਰਸ ਪ੍ਰੇਮ ਭਰੀ ਪ੍ਰਭ ਬੋਲ ਨਾ ਜਾਣੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ। ਇਹ ਤੀਜਾ ਬੰਦ ਮਹਾਰਾਜ ਜੀ ਸ਼ਬਦ ਦਾ ਆਰੰਭ ਕਰਦੇ ਹਨ। ਪਿਛਲੇ ਦੋ ਬੰਦਾਂ ਦੇ ਵਿੱਚ ਮਹਾਰਾਜ ਜੀ ਉਹ ਪ੍ਰਮਾਤਮਾ ਦੀ ਉਸਤਤ ਗਾਇਨ ਕਰਦੇ ਹਨ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ। ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਇੱਕ ਭਿੰਨੀ ਰੈਣ ਹੁੰਦੀ ਹੈ ਨਾ ਰਾਤ, ਜਿਹਦੇ ਵਿੱਚ ਮਿੱਠੀ ਮਿੱਠੀ ਮਿੱਠਾ ਮਿੱਠਾ ਆਨੰਦ ਪ੍ਰਾਪਤ ਹੁੰਦਾ। ਇਸੇ ਤਰ੍ਹਾਂ ਹੀ ਸਤਿਪੁਰਸ਼ ਪਰਮੇਸ਼ਰ ਦੇ ਮਿੱਠੇ ਰਸ ਵਿੱਚ ਰਤੇ ਹੋਏ ਹਨ। ਤੇ ਮਹਾਰਾਜ ਜੀ ਦੂਜੇ ਬੰਦ ਵਿੱਚ ਬਚਨ ਕਰਦੇ ਹਨ, ਮੇਰੀ ਸੇਜੜੀਏ ਅਡੰਬਰ ਬਣਿਆ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਜਦੋਂ ਮੇਲ ਹੋ ਜਾਂਦਾ ਮਹਾਰਾਜ ਜੀ ਕਹਿੰਦੇ, ਫਿਰ ਮਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਖੁਸ਼ੀ ਖੇੜਾ ਬਣ ਜਾਂਦਾ, ਮੇਰੀ ਸੇਜੜੀਏ। ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ, ਗੁਰਸਿੱਖ ਸਖੀ ਮਿੱਤਰ ਉਹਦੇ ਗੁਣਾਂ ਦੀ ਸੇਜ ਵਿਛਾਣਾ ਕਰਦੇ ਹਨ। ਫਿਰ ਮਨ ਦੇ ਉੱਤੇ ਆਨੰਦ ਬਣਦਾ ਹੈ, ਬ੍ਰਹਮ ਆਨੰਦ ਦੀ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੋ ਜਾਂਦੀ ਹੈ। ਮਨ ਚਿੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ। ਇਹ ਮਹਾਰਾਜ ਜੀ ਕਹਿੰਦੇ ਉਹ ਸੰਜੋਗ ਬਣਾ ਦਿੰਦਾ ਮਾਲਕ। ਮਨ ਦੇ ਵਿੱਚ ਜਿਹੜੀ ਇੱਛਾ ਹੁੰਦੀ ਹੈ ਪੂਰਨ ਹੋ ਜਾਂਦੀ ਹੈ ਉਹਨੂੰ ਮਿਲਣ ਦੀ, ਪ੍ਰਭੂ ਨੂੰ ਮਿਲਣ ਦੀ ਤਾਂਘ ਪੂਰੀ ਹੁੰਦੀ ਆ। ਪ੍ਰਭ ਧਿਆਈ ਸੰਜੋਗ ਸਾਹਾ, ਮਹਾਰਾਜ ਜੀ ਕਹਿੰਦੇ ਉਹ ਸ਼ੁਭ ਗੁਣ, ਸ਼ੁਭ ਸਮਾਂ ਉਹ ਆਪ ਬਣਾ ਦਿੰਦਾ ਉਹਨੂੰ ਮਿਲਣ ਵਾਸਤੇ। ਤੇ ਮਹਾਰਾਜ ਜੀ ਤੀਜਾ ਬੰਦ ਸ਼ੁਰੂ ਕਰਦੇ ਹਨ, ਮਿਲ ਸਖੀਆਂ ਪੁੱਛੈ ਕਹੋ ਕੰਤ ਨਿਸ਼ਾਨੀ। ਤੇ ਫਿਰ ਮਹਾਰਾਜ ਜੀ ਕਹਿੰਦੇ ਜਦੋਂ ਮੇਲ ਹੋ ਜਾਂਦਾ ਨਾ ਪਤੀ ਪਰਮੇਸ਼ਰ ਨਾਲ, ਫਿਰ ਸਖੀਆਂ ਸਹੇਲੀਆਂ ਪੁੱਛਦੀਆਂ ਨੇ ਉਹਦੀ ਕੀ ਨਿਸ਼ਾਨੀ ਹੈ। ਇੱਥੇ ਉਦਾਹਰਨ ਪੈਦਾ ਹੁੰਦੀ ਹੈ ਸੰਸਾਰੀ ਇਸਤਰੀ ਦੀ, ਉਦਾਹਰਨ ਲੈ ਕੇ ਮਹਾਰਾਜ ਜੀ ਕੰਤ ਬਾਰੇ ਵਰਣਨ ਕਰਦੇ ਹਨ। ਕਹਿੰਦੇ ਜਦੋਂ ਕਿਸੇ ਸੰਸਾਰੀ ਇਸਤਰੀ ਦੀ, ਔਰਤ ਦੀ ਸਖੀ ਦਾ ਆਪਣੇ ਪਤੀ ਦੇ ਨਾਲ ਮਿਲਾਪ ਹੁੰਦਾ ਹੈ, ਤਾਂ ਸਖੀਆਂ ਜਿਸ ਵੇਲੇ ਉਹ ਸਖੀ ਵਾਪਸ ਆਉਂਦੀ ਹੈ ਨਾ ਪੇਕੇ ਘਰ, ਤੇ ਨਾਲ ਦੀਆਂ ਸਹੇਲੀਆਂ ਪੁੱਛਦੀਆਂ ਹਨ ਕਿ ਤੇਰੇ ਪਤੀ ਦੇ ਨਾਲ ਕਿਸ ਤਰ੍ਹਾਂ ਦਾ ਮਿਲਾਪ ਰਿਹਾ, ਤੇ ਉਹ ਵਾਰ-ਵਾਰ ਉਹ ਸਖੀ ਨੂੰ ਪੁੱਛਣਾ ਕਰਦੀਆਂ ਹਨ। ਇਸੇ ਤਰ੍ਹਾਂ ਮਹਾਰਾਜ ਜੀ ਉਦਾਹਰਨ ਲੈਂਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ ਰਿਹਾ, ਮਿਲ ਸਖੀਆਂ ਪੁੱਛੇ ਕੰਤ ਨਿਸ਼ਾਨੀ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਗੁਰਮੁਖ ਪਿਆਰੇ ਜਿਹੜੇ ਉਹਦੇ ਨਾਲ ਮੇਲ ਬਣਾ ਲੈਂਦੇ ਹਨ, ਉਹਨਾਂ ਨੂੰ ਗੁਰੂ ਦੇ ਪਿਆਰੇ ਜਨ ਪੁੱਛਣਾ ਕਰਦੇ ਹਨ ਕਿ ਉਹਨੂੰ ਮਿਲਣ ਦੀਆਂ ਕੀ ਨਿਸ਼ਾਨੀਆਂ ਹਨ, ਉਹਨੂੰ ਕਿਸ ਤਰ੍ਹਾਂ ਮਿਲਿਆ ਜਾ ਸਕਦਾ ਹੈ, ਉਹ ਰਸਤਾ ਮਾਰਗ ਸਾਨੂੰ ਵੀ ਦੱਸਣਾ ਕਰੋ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਜਿਵੇਂ ਉਹ ਸੰਸਾਰੀ ਸਖੀਆਂ ਸਹੇਲੀਆਂ ਦੂਜੀਆਂ ਸਹੇਲੀਆਂ ਨੂੰ ਆਣ ਕੇ ਪੁੱਛਣਾ ਕਰਦੀਆਂ ਨੇ ਕਿ ਤੇਰੇ ਪਤੀ ਨਾਲ ਕਿਸ ਤਰ੍ਹਾਂ ਦਾ ਮੇਲ ਰਿਹਾ, ਤੇਰਾ ਪਤੀ ਤੈਨੂੰ ਕਿੰਨਾ ਕੁ ਪਿਆਰ ਕਰਦਾ, ਉਹਦੇ ਵਿੱਚ ਕਿੰਨੇ ਗੁਣ ਹਨ। ਇਸੇ ਤਰ੍ਹਾਂ ਗੁਰਮੁਖ ਸਖੀਆਂ ਜਿਹੜੀਆਂ ਨੂੰ ਉਸ ਸਖੀ ਸਹੇਲੀ ਤੋਂ, ਗੁਰਮੁਖ ਪਿਆਰਿਆਂ ਤੋਂ ਪੁੱਛਣਾ ਕਰਦੀਆਂ ਹਨ ਕਿ ਪਤੀ ਪਰਮੇਸ਼ਰ ਦੇ ਵਿੱਚ ਕਿਹੜੇ ਗੁਣ ਹਨ, ਕਿਸ ਤਰ੍ਹਾਂ ਉਹਨੂੰ ਮਿਲਿਆ ਜਾ ਸਕਦਾ, ਉਹਨੂੰ ਮਿਲਣ ਦੀਆਂ ਕੀ ਨਿਸ਼ਾਨੀਆਂ ਹਨ, ਕਿਹੜਾ ਰਸਤਾ ਹੈ, ਕਿਹੜਾ ਮਾਰਗ ਹੈ। ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਪਰ ਸਖੀ ਜਿਹੜੀ ਉਹ ਅੱਗੋਂ ਜਵਾਬ ਹੀ ਨਹੀਂ ਦੇ ਸਕਦੀ, ਕਿਉਂਕਿ ਉਹ ਸਖੀ ਦਾ ਜਵਾਬ ਕੀ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ। ਕਹਿੰਦੇ ਉਹਦਾ ਮੁਖ ਨਾ ਜਿਹੜਾ, ਉਹਦਾ ਹਿਰਦਾ ਉਹ ਪ੍ਰੇਮ ਦੇ ਨਾਲ ਲੱਪਾ ਲੱਪ ਭਰਿਆ ਜਾਂਦਾ। ਉਹ ਲੱਪਾ ਲੱਪ ਭਰਿਆ ਹੁੰਦਾ, ਉਹਦੇ ਮੁਖ ਚੋਂ ਬੋਲ ਨਹੀਂ ਨਿਕਲਦਾ, ਜਵਾਬ ਨਹੀਂ ਨਿਕਲਦਾ ਕਿ ਕੀ ਨਿਸ਼ਾਨੀ ਦੱਸਾਂ, ਕਿਸ ਤਰ੍ਹਾਂ ਦੱਸਾਂ, ਕਿਹੜੇ ਬੋਲਾਂ ਨਾਲ ਦੱਸਾਂ, ਕਿਸ ਤਰ੍ਹਾਂ ਬੋਲ ਕੇ ਦੱਸਾਂ। ਤੇ ਉਹ ਜਵਾਬ ਦਿੰਦੀ ਅੱਗੋਂ। ਮਹਾਰਾਜ ਜੀ ਕਹਿੰਦੇ ਬੋਲ ਨਾ ਜਾਣੀ। ਮਹਾਰਾਜ ਜੀ ਕਹਿੰਦੇ ਮੇਰਾ ਹਿਰਦਾ ਜਿਹੜਾ ਪ੍ਰੇਮ ਨਾਲ ਭਰਿਆ ਪਿਆ ਹੈ ਤੇ ਮੈਂ ਉਹ ਪਤੀ ਪਰਮੇਸ਼ਰ ਨਾਲ ਇੰਨੀ ਮਗਨ ਹੋ ਗਈ, ਇੰਨਾ ਉਹਦੇ ਨਾਲ ਉਹ ਪ੍ਰੇਮ ਦੇ ਵਿੱਚ ਖੁੱਭ ਗਈ ਕਿ ਉਹਦੀਆਂ ਨਿਸ਼ਾਨੀਆਂ ਨੂੰ ਜਾਣ ਹੀ ਨਹੀਂ ਪਾਈ। ਮੈਂ ਅਣਜਾਣ ਰਹਿ ਗਈ ਉਹਦੇ ਗੁਣਾਂ ਤੋਂ। ਗੁਣ ਗੁੜ ਗੁਪਤ ਅਪਾਰ ਕਰਤੇ ਨਿਗਮ ਅੰਤ ਨਾ ਪਾਵੈ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਨੇ, ਕਹਿੰਦੇ ਗੁਣਾਂ ਦਾ ਖਾਨ ਹੈ, ਗੂੜ੍ਹਾ ਹੈ। ਮਹਾਰਾਜ ਜੀ ਕਹਿੰਦੇ ਗੁਣਾਂ ਉਹਦੇ ਵਿੱਚ ਬਹੁਤ ਗੁਣ ਹਨ। ਭਾਵ ਕੀ, ਗੁੜ ਤੋਂ ਭਾਵ ਕੀ, ਗੁਣਾਂ ਦੀ ਖਾਨ, ਗੁਣਾਂ ਦੇ ਗੂੜ੍ਹੇ ਗੁਣ ਹਨ, ਬਹੁਤ ਗੁਣ ਹਨ। ਗੁਪਤ ਅਪਾਰ, ਪਰੇ ਤੋਂ ਪਰੇ। ਮਹਾਰਾਜ ਜੀ ਕਹਿੰਦੇ ਜਿਹੜਾ ਅੰਤ ਨਾ ਹੋਏ, ਬੇਸ਼ੁਮਾਰ ਹੋਏ, ਬੇਸ਼ੁਮਾਰ ਉਹਦੇ ਵਿੱਚ ਗੁਣ ਹਨ। ਉਹ ਸਖੀ ਕਹਿੰਦੀ ਹੈ, ਆਪਣੀਆਂ ਸਖੀਆਂ ਨੂੰ ਜਵਾਬ ਦਿੰਦੀ ਹੈ, ਕਹਿੰਦੀ ਉਹ ਬਾਬਲ ਦੇ ਵਿੱਚ, ਉਹ ਪਤੀ ਦੇ ਵਿੱਚ, ਉਹ ਕੰਤ ਦੇ ਵਿੱਚ ਇੰਨੇ ਗੁਣ ਹਨ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ, ਉਹਦਾ ਰਸ ਗੂੜ੍ਹਾ ਹੈ। ਮਹਾਰਾਜ ਜੀ ਕਹਿੰਦੇ ਗੁਣ ਗੁੜ ਅਪਾ ਗੁਪਤ, ਭਾਵ ਕੀ ਉਹਦੇ ਗੁਣਾਂ ਨੂੰ ਮਹਾਰਾਜ ਜੀ ਕਹਿੰਦੇ ਵੇਦ ਵੀ ਨਹੀਂ ਜਾਣ ਸਕੇ। ਅੱਛਾ ਜੀ ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਗੁਪਤ ਤੋਂ ਭਾਵ ਵੇਦ। ਮਹਾਰਾਜ ਜੀ ਕਹਿੰਦੇ ਗੁਪਤ ਅਪਾਰ ਕਰਤੇ ਨਿਗਮ ਅੰਤ ਨਾ ਪਾਵੈ। ਨਿਗਮ ਤੋਂ ਭਾਵ ਕੀ, ਵੇਦ ਵੀ ਉਹਦਾ ਅੰਤ ਨਹੀਂ ਪਾ ਸਕੇ। ਕਹਿੰਦੇ ਉਹਦਾ ਅੰਤ ਤਾਂ ਪਾਇਆ ਨਹੀਂ ਜਾ ਸਕਦਾ। ਉਹ ਪਤੀ ਪਰਮੇਸ਼ਰ ਨੂੰ ਪ੍ਰਾਪਤ ਕਰ ਸਕਦੇ ਆ, ਉਹਦਾ ਆਨੰਦ ਲੈ ਸਕਦੇ ਆ, ਉਹਦੇ ਨਾਲ ਪ੍ਰੇਮ ਕਰ ਸਕਦੇ ਆ, ਪਰ ਉਹਦੇ ਗੁਣਾਂ ਦਾ ਅੰਤ ਨਹੀਂ ਹੈ। ਅੱਛਾ ਜੀ ਕਹਿੰਦੇ ਗੁਣ ਗੁੜ ਗੁਪਤ ਅਪਾਰ ਕਰਤੇ ਨਿਗਮ ਅੰਤ ਨਾ ਪਾਵੇ। ਮਹਾਰਾਜ ਜੀ ਕਹਿੰਦੇ ਵੇਦ ਵੀ ਉਹਦਾ ਅੰਤ ਨਹੀਂ ਲੈ ਸਕੇ। ਭਗਤ ਭਾਏ ਧਿਆਏ ਸੁਆਮੀ ਸਦਾ ਹਰ ਗੁਣ ਗਾਵੇ।
ਤੇ ਮਹਾਰਾਜ ਜੀ ਕਹਿੰਦੇ ਭਗਤ ਜਿਹੜੇ ਹਨ, ਗੁਰਮੁਖ ਜਨ, ਉਹ ਸਦਾ ਹੀ ਉਹਦੀ ਭਗਤੀ ਦੇ ਵਿੱਚ ਜੁੜੇ ਰਹਿੰਦੇ ਹਨ। ਭਗਤ ਭਾਏ ਧਿਆਏ ਸੁਆਮੀ, ਸਦਾ ਹੀ ਉਹਨੂੰ ਧਿਆਉਂਦੇ ਹਨ। ਸਦਾ ਹਰ ਗੁਣ ਗਾਵੇ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹਦੀ ਪ੍ਰੇਮਾ ਭਗਤੀ ਦੇ ਵਿੱਚ ਉਹਦੇ ਗੁਣਾਂ ਨੂੰ, ਉਹਦੀ ਉਸਤਤ ਨੂੰ ਗਾਇਨ ਕਰਦੇ ਹਨ। ਸਗਲ ਗੁਣ ਸੋ ਗਿਆਨ ਪੂਰਨ ਆਪਣੇ ਪ੍ਰਭ ਭਾਣੀ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਤਾਂ ਅਨੇਕਾਂ ਹੀ ਗੁਣ ਹਨ। ਸਗਲ ਗੁਣ ਸੋ ਗਿਆਨ ਪੂਰਨ ਆਪਣੇ ਪ੍ਰਭ ਭਾਣੀ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਹਰੀ ਬਾਬਲਪਤੀ ਪਰਮੇਸ਼ਰ ਜਿਹੜਾ ਗੁਣਾਂ ਦੀ ਖਾਣ ਹੈ, ਉਹਦੇ ਵਿੱਚ ਬੇਸ਼ੁਮਾਰ ਗੁਣ ਹਨ। ਪੂਰਨ ਤੌਰ ਤੇ ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ, ਉਹ ਪੂਰਨ ਦੇ ਵਿੱਚ ਲੀਨ ਹੋ ਕੇ ਪੂਰਨ ਗੁਣਾਂ ਕਰਕੇ ਉਹਦੇ ਵਿੱਚ ਜੁੜਦਾ ਹੈ। ਜਿਹਦੇ ਵਿੱਚ ਪੂਰਨ ਤੌਰ ਤੇ ਗੁਣ ਆ ਜਾਂਦੇ ਹਨ, ਔਗਣਾਂ ਦਾ ਨਾਸ ਹੋ ਜਾਂਦਾ ਹੈ, ਉਹ ਪੂਰਨ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ। ਬਿਨਵੰਤ ਨਾਨਕ ਰੰਗ ਰਾਤੀ ਪ੍ਰੇਮ ਸਹਿਜ ਸਮਾਣੀ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਮੈਂ ਬੇਨਤੀ ਕਰਦਾ ਬਿਨਵੰਤ ਨਾਨਕ, ਮੇਰੀ ਬੇਨਤੀ ਆ ਰੰਗ ਰਾਤੀ। ਮਹਾਰਾਜ ਜੀ ਕਹਿੰਦੇ ਮੇਰੀ ਇਹ ਬੇਨਤੀ ਹੈ, ਮੈਂ ਉਹਦੇ ਰੰਗ ਦੇ ਵਿੱਚ ਰੰਗੀ ਜਾਵਾਂ। ਰੰਗ ਰਾਤੀ ਪ੍ਰੇਮ ਸਹਿਜ ਸਮਾਣੀ, ਉਹਦੇ ਨਾਮ ਦੀ ਮਹਾਰਾਜ ਜੀ ਕਹਿੰਦੇ ਮੈਨੂੰ ਰੰਗ ਚੜ੍ਹ ਜਾਵੇ, ਪ੍ਰੇਮ ਦੇ ਵਿੱਚ ਸਹਿਜ ਦੇ ਵਿੱਚ ਮੈਂ ਸਮਾ ਜਾਵਾਂ। ਸੁਖ ਸੁਹੇਲੜੇ ਹਰ ਗਾਵਨ ਲਾਗੇ, ਸਾਜਨ ਸਸਿਅੜੇ ਦੁਖ ਦੁਸ਼ਮਨ ਭਾਗੇ। ਤੇ ਦੁਸ਼ਮਣ ਤਾਂ ਭੱਜਣੇ ਹੀ ਹਨ। ਮਹਾਰਾਜ ਜੀ ਕਹਿੰਦੇ ਜਦੋਂ ਸੁੱਖ ਆ ਗਿਆ ਨਾ ਅੰਦਰ, ਤੇ ਫਿਰ ਖੁਸ਼ੀ ਦੇ ਗੀਤ ਗਾਏ ਜਾਂਦੇ ਹਨ। ਸੁੱਖ ਸੁਹੇਲੜੇ ਤੋਂ ਭਾਵ ਖੁਸ਼ੀ ਦੇ ਗੀਤ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਗਾਣਾ ਕਰਦੇ ਹਨ, ਸੁੱਖ ਸੁਹੇਲੜੇ ਹਰ ਗੁਣ ਹਰ ਗਾਵੇ ਗਾਵਨ ਲਾਗੇ। ਮਹਾਰਾਜ ਜੀ ਕਹਿੰਦੇ ਫਿਰ ਅੰਦਰੋਂ ਮਨ ਦੇ ਵਿੱਚੋਂ ਸੁੱਖ ਦੇ ਗੀਤ ਚੱਲਦੇ ਹਨ, ਆਨੰਦ ਦੇ ਗੀਤ ਚੱਲਦੇ ਹਨ। ਜਦੋਂ ਅਖੀਰਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਮਹਾਰਾਜ ਜੀ ਕਹਿੰਦੇ ਜਦੋਂ ਮੇਲ ਹੋ ਗਿਆ, ਉਹਦੇ ਵਿੱਚ ਜੁੜ ਗਈ ਆਤਮਾ, ਮਹਾਰਾਜ ਜੀ ਕਹਿੰਦੇ ਫਿਰ ਸੁੱਖ ਸੁਹੇਲੜੇ ਹਰ ਗਾਵਨ ਲਾਗੇ। ਮਹਾਰਾਜ ਜੀ ਕਹਿੰਦੇ ਉਹ ਮਨ ਜਿਹੜਾ ਉਹਦੇ ਗੀਤ ਗਾਉਂਦਾ ਹੈ, ਸੁਹੇਲੇ ਗਾਉਂਦਾ ਹੈ। ਸਾਜਨ ਸਸੜੇ ਮਾਰ, ਸਸੜੇ ਤੋਂ ਭਾਵ ਖੁਸ਼ੀ ਦੇ ਵਿੱਚ, ਪ੍ਰਸੰਨਤਾ ਦੇ ਵਿੱਚ ਆਉਣਾ, ਖੁਸ਼ੀ ਵਿੱਚ ਆਉਣਾ, ਖਿੜ ਜਾਣਾ। ਸਰਸੜੇ ਤੋਂ ਭਾਵ ਹੁੰਦਾ ਖਿੜਨਾ, ਸਰਸੇ ਤੋਂ ਭਾਵ ਹੁੰਦਾ ਖਿੜ ਜਾਣਾ, ਖੁਸ਼ੀ ਦੇ ਵਿੱਚ ਆ ਜਾਣਾ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਸਾਜਨ ਜਿਹੜੇ ਨੇ ਖੁਸ਼ੀ ਦੇ ਵਿੱਚ ਖੇੜੇ ਵਿੱਚ ਆ ਗਏ, ਇਹ ਹਿਰਦੇ ਵਿੱਚ ਖੇੜਾ ਬਣ ਗਿਆ, ਖੁਸ਼ੀ ਬਣ ਗਈ। ਤੇ ਦੁਸ਼ਮਣ ਦੁੱਖ ਦੁਸ਼ਮਣ ਭਾਗੇ। ਜਦੋਂ ਹਿਰਦੇ ਦੇ ਵਿੱਚ ਖੁਸ਼ੀ ਆ ਜਾਂਦੀ ਹੈ, ਆਨੰਦ ਬਣ ਜਾਂਦਾ, ਮਹਾਰਾਜ ਜੀ ਕਹਿੰਦੇ ਫਿਰ ਔਗਣ ਜਿਹੜਾ ਉਹ ਨੱਠ ਜਾਂਦੇ ਹਨ, ਫਿਰ ਭੱਜ ਜਾਂਦੇ ਹਨ, ਦੌੜ ਜਾਂਦੇ ਹਨ ਦੁਸ਼ਮਣ। ਜਿਹੜੇ ਅੰਦਰ ਦੁਸ਼ਮਣ ਸਭ ਤੋਂ ਵੱਡੇ ਦੁਸ਼ਮਣ ਹਨ। ਬਾਹਰਲੇ ਦੁਸ਼ਮਣਾਂ ਤੋਂ ਅਸੀਂ ਬਚਾਅ ਕਰ ਸਕਦੇ ਹਾਂ, ਪਰ ਅੰਦਰਲੇ ਦੁਸ਼ਮਣ ਜਿਹੜੇ ਹਨ ਉਹ ਨਹੀਂ ਬਖਸ਼ਦੇ।
ਕਾਮ, ਕ੍ਰੋਧ, ਮੋਹ, ਹੰਕਾਰ, ਇਹ ਵੱਡੇ ਦੁਸ਼ਮਣ ਸਾਡੇ ਆਤਮਾ ਦੇ ਮਨ ਦੇ ਉੱਤੇ, ਜਿਨ੍ਹਾਂ ਦਾ ਵਾਰ-ਵਾਰ ਵਾਰ ਕਰਦੇ ਹਨ, ਵਾਰ-ਵਾਰ ਇਹ ਮਨ ਦੇ ਉੱਤੇ ਵਾਰ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਇਹ ਤੋਂ ਬਚਣ ਵਾਸਤੇ ਜਦੋਂ ਸੁਖੀ ਖੁਸ਼ੀ ਦਾ ਸੋਹਿਲਾ ਗਾਉਂਦਾ ਗੁਰਮੁਖ, ਤੇ ਮਹਾਰਾਜ ਜੀ ਕਹਿੰਦੇ ਸਾਜਨ ਉਹ ਪਰਮਾਤਮਾ ਜਿਹੜਾ ਖੁਸ਼ੀ ਦੇ ਘਰ ਵਿੱਚ ਆ ਜਾਂਦਾ, ਮਨੁੱਖ ਖੁਸ਼ੀ ਖੇੜੇ ਵਿੱਚ ਹੁੰਦਾ, ਅੰਦਰੋਂ ਇਹ ਦੁੱਖ ਦੁਸ਼ਮਣ ਜਿਹੜੇ ਹਨ ਭੱਜ ਜਾਂਦੇ ਹਨ, ਭਾਗ ਗਏ। ਸੁਖ ਸਹਿਜ ਸਰਸੇ ਹਰ ਨਾਮ ਰੈਸੇ, ਪ੍ਰਭ ਆਪ ਕਿਰਪਾ ਧਾਰੀਆ। ਇਹ ਆਪ ਪਰ ਉਹ ਕਿਰਪਾ ਕਰਦਾ। ਪਾਤਸ਼ਾਹ ਜੀ ਕਹਿੰਦੇ ਜਦੋਂ ਆਪ ਉਹ ਕਿਰਪਾ ਕਰ ਦੇਵੇ, ਖੁਸ਼ੀ ਦੇ ਵਿੱਚ ਆਣ ਕੇ ਉਹ ਕਿਰਪਾ ਧਾਰ ਦੇਵੇ, ਤੇ ਪਰ ਗੁਰਮੁਖਾਂ ਤੇ ਉਹ ਆਪ ਕਿਰਪਾ ਕਰਦਾ। ਸੁਖ ਸਹਿਜ ਸਰਸੇ, ਮਹਾਰਾਜ ਜੀ ਕਹਿੰਦੇ ਅੰਦਰ ਸੁਖ ਸਦਾ ਸਹਿਜ ਆਨੰਦ ਬਣਦਾ, ਤੇ ਮਨ ਜਿਹੜਾ ਸਰਸੇ ਦੇ ਵਿੱਚ ਆ ਜਾਂਦਾ, ਖੁਸ਼ੀ ਵਿੱਚ ਆ ਜਾਂਦਾ। ਹਰ ਨਾਮ ਰਹਿਸੇ, ਨਾਮ ਜਿਹੜਾ ਸਦਾ ਹੀ ਹਿਰਦੇ ਦੇ ਵਿੱਚ ਰਹਿ ਜਾਂਦਾ, ਸਦਾ ਹੀ ਹਿਰਦੇ ਵਿੱਚ ਟਿਕ ਜਾਂਦਾ। ਮਨ ਜਿਹੜਾ ਘਰ ਦੇ ਵਿੱਚ ਆ ਵਸਦਾ, ਪ੍ਰਭ ਆਪ ਕਿਰਪਾ ਧਾਰੀ। ਮਹਾਰਾਜ ਜੀ ਕਹਿੰਦੇ ਪ੍ਰਭੂ ਜਦੋਂ ਆਪ ਕਿਰਪਾ ਧਾਰਦੇ ਹਨ, ਆਪ ਕਿਰਪਾ ਕਰਦੇ ਹਨ। ਹਰ ਚਰਨ ਲਾਗੇ ਸਦਾ ਜਾਗੇ, ਮਿਲੇ ਪ੍ਰਭ ਬਨਵਾਰੀਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਚਰਨਾਂ ਨਾਲ ਲੱਗ ਗਏ ਨਾ, ਚਰਨਾਂ ਨਾਲ ਜੁੜ ਗਏ, ਤੇ ਮਹਾਰਾਜ ਜੀ ਕਹਿੰਦੇ ਫਿਰ ਸਦਾ ਹੀ ਜਾਗਦੇ ਰਵਾਂਗੇ, ਫਿਰ ਸੁਚੇਤ ਹੋ ਜਾਵਾਂਗੇ, ਸਦਾ ਵਾਸਤੇ ਜਾਗਦੇ ਰਵਾਂਗੇ। ਮਹਾਰਾਜ ਜੀ ਕਹਿੰਦੇ ਫਿਰ ਆਤਮਾ ਪੱਖੋਂ ਨਹੀਂ ਸੋਵਾਂਗੇ, ਆਤਮਾ ਪੱਖੋਂ ਆਲਸੀ ਨਹੀਂ ਹੋਵਾਂਗੇ, ਮਨ ਸੁਚੇਤ ਰਵੇਗਾ। ਮਨ ਔਗਣਾਂ ਦੇ ਟਾਕਰੇ ਤੇ ਸਦਾ ਹੀ ਦੁਸ਼ਮਣ ਨਾਲ ਲੜਾਈ ਕਰਕੇ ਇਹ ਆਤਮਾ ਮਨ ਉਹਦੇ ਚਰਨਾਂ ਵਿੱਚ ਆ ਟਿਕੇਗਾ। ਤੇ ਮਹਾਰਾਜ ਜੀ ਕਹਿੰਦੇ ਜਦੋਂ ਹਰੀ ਦੇ ਚਰਨਾਂ ਨਾਲ ਲੱਗ ਗਏ, ਭਾਵ ਮਨ ਜੁੜ ਗਿਆ, ਮਿਲੇ ਪ੍ਰਭ ਬਨਵਾਰੀਆ। ਮਹਾਰਾਜ ਜੀ ਕਹਿੰਦੇ ਉਦੋਂ ਪ੍ਰਭੂ ਦੇ ਨਾਲ ਮੇਲ ਹੋ ਜਾਵੇਗਾ। ਬਨਵਾਰੀ ਜਿਹੜਾ ਇਹ ਰਕਸ਼ਾ ਕਰਨ ਵਾਲਾ ਹੈ ਪ੍ਰਭੂ, ਉਹਦੇ ਨਾਲ ਮਹਾਰਾਜ ਜੀ ਕਹਿੰਦੇ ਫਿਰ ਮੇਲ ਬਣ ਜਾਵੇਗਾ, ਮੇਲ ਹੋ ਜਾਵੇਗਾ। ਸ਼ੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਪਾਗੇ ਤੋਂ ਭਾਵ ਪੈਰ ਚਰਨ। ਕਹਿੰਦੇ ਫਿਰ ਸ਼ੁਭ ਦਿਨ ਆ ਜਾਂਦੇ ਹਨ, ਸ਼ੁਭ ਦਿਨ ਜਿਹੜੇ ਹਨ ਬਣ ਜਾਂਦੇ ਹਨ। ਸ਼ੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਵਾਸਤੇ ਉਹ ਸ਼ੁਭ ਦਿਨ ਹੁੰਦੇ ਹਨ, ਉਹ ਸ਼ੁਭ ਘੜੀ, ਉਹ ਸ਼ੁਭ ਸਮਾਂ ਬਣ ਜਾਂਦਾ। ਸ਼ੁਭ ਦਿਵਸ ਆਏ ਸਹਿਜ ਪਾਏ, ਸਹਿਜ ਅਵਸਥਾ ਦੀ ਪ੍ਰਾਪਤੀ ਹੋਈ ਤੇ ਉਹਨੂੰ ਪਾਣਾ ਕੀਤਾ। ਮਹਾਰਾਜ ਜੀ ਕਹਿੰਦੇ ਸ਼ੁਭ ਦਿਨ ਗੁਰਮੁਖਾਂ ਨੂੰ ਪ੍ਰਾਪਤ ਹੋ ਜਾਂਦੇ ਹਨ। ਸਭ ਦਿਨ ਸਗਲ ਨਿਧ ਪ੍ਰਭ ਪਾਗੇ। ਤੇ ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਉਹ ਪ੍ਰਭੂ ਦੇ ਚਰਨ ਕਮਲਾਂ ਨੂੰ ਪਾਗੇ ਤੋਂ ਭਾਵ ਪਾ ਲੈਂਦੇ ਹਨ। ਬਨਵੰਤ ਨਾਨਕ ਸਰਨ ਸੁਆਮੀ ਸਦਾ ਹਰ ਜਨ ਤਾਗੇ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਬੇਨਤੀ ਕਰਦੇ ਹਨ, ਕਹਿੰਦੇ ਬਿਨਵੰਤ ਨਾਨਕ ਮੇਰੀ ਬੇਨਤੀ ਹੈ ਪਾਤਸ਼ਾਹ ਜੀ, ਅਕਾਲ ਪੁਰਖ ਜੀ, ਹਰੀ ਜੀਓ, ਸਰਨ ਸੁਆਮੀ। ਮਹਾਰਾਜ ਜੀ ਕਹਿੰਦੇ ਸੁਆਮੀ ਜੀ, ਮੈਂ ਤੁਹਾਡੀ ਸਰਨ ਆਇਆ ਹਾਂ, ਸਰਨ ਤੱਕਦਾ ਹਾਂ, ਸਦਾ ਹਰ ਜਨ ਤਾਗੇ। ਮਹਾਰਾਜ ਜੀ ਕਹਿੰਦੇ ਸਦਾ ਹੀ ਤੁਹਾਡੇ ਹਰੀ ਜਨਾਂ ਦੀ ਮਹਾਰਾਜ ਜੀ ਕਹਿੰਦੇ ਚਰਨ ਕਮਲ ਧਾਰਨਾ ਕਰਦਾ, ਤੁਹਾਡੇ ਚਰਨ ਕਮਲਾਂ ਦੇ ਨਾਲ ਸਦਾ ਹੀ ਪ੍ਰੇਮ ਬਣ ਜਾਵੇ, ਸਰਨ ਗ੍ਰਹਿਣ ਕਰਨਾ ਕਰਦਾ ਹਾਂ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਇਹ ਸ਼ਬਦ ਸੰਪੂਰਨ ਹੁੰਦਾ ਹੈ, ਚਾਰ ਬੰਦ ਸ਼ਬਦ ਦੇ ਸੰਪੂਰਨ ਹੁੰਦੇ ਹਨ। ਪਾਤਸ਼ਾਹ ਜੀ ਮਿਹਰ ਕਰਨ ਅਗਲਾ ਬੰਦ ਆਰੰਭ ਹੁੰਦਾ ਹੈ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਅਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਭਾਈ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।